ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਮਜੀਠਾ ਰੋਡ ਤੇ, ਜਿਹੜੀਆਂ ਡੇਅਰੀਆਂ ਪੈਂਦੀਆਂ ਉਹਨਾਂ ਡੇਅਰੀ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਤੇ ਵੀਰ ਹੋਣਾ ਦੀ ਪਹਿਲੀ ਵੀਡੀਓ ਬਣੀ ਸੀ, ਅੱਜ ਫੇਰ ਪਹੁੰਚੇ ਹਾਂ। ਡੇਅਰੀ ਦੇ ਨਾਲ ਨਾਲ ਵੀਰ ਵਪਾਰ ਦਾ ਕੰਮ ਵੀ ਕਰਦੇ ਆ ਤੇ ਕੁਝ ਵਹਿੜਾਂ ਸੇਲ ਕਰਨੀਆਂ ਤੇ ਸੱਤ ਕੁ ਮੱਝਾਂ ਸਾਰੀਆਂ ਸੂਈਆਂ ਸਵਾਈਆਂ। ਮੱਝਾਂ ਟੋਟਲ ਹੈਗੀਆਂ ਸੱਤ, ਜਿਹੜੀਆਂ ਸਾਰ ਸੱਤੇ ਦੀਆਂ ਸੱਤਾਂ ਸੂਈਆਂ ਸਵਾਈਆਂ ਵਾ, ਚੰਗੇ ਰਿਕਾਰਡ ਵਾਲੀਆਂ, ਸੋਹਣੀਆਂ ਸੁਨੱਖੀਆਂ ਪੂਰੀਆਂ ਜੀ। ਟੌਪ ਦੀਆਂ ਝੋਟੀਆਂ ਵੀ ਆ ਤੇ ਵਹਿੜਾਂ ਵੀ ਆ ਚੰਗੀ ਕੁਆਲਿਟੀ ਦੀਆਂ, ਤੇ ਬੱਚੇ ਵੀ ਕੂਲੇ ਹੀ ਆ ਇਹਨਾਂ ਦੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਤੇ ਵੀਰ ਉਹਨਾਂ ਨੇ ਅੱਜ ਤਿੰਨ ਕੁ ਵਹਿੜਾਂ ਤੇ ਬਾਕੀ ਸੱਤ ਝੋਟੀਆਂ, ਤਕਰੀਬਨ ਦਸ ਕੁ ਪਸ਼ੂ ਸੇਲ ਕਰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੁਹਾਡੇ ਸ਼ੇਅਰ ਨਹੀਂ ਰੁਕਣੇ ਚਾਹੀਦੇ ਤੇ ਆਪਾਂ ਤੁਹਾਡੇ ਲਈ ਪਸ਼ੂ ਨਹੀਂ ਮੁੱਕਣ ਦੇਣੇ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਗੱਲਬਾਤ ਕਰਾਉਂਦੇ ਆ, ਡਿਟੇਲ ਲੈਂਦੇ ਆ ਜੀ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ।
ਵੇਖ ਗਿਆ ਮਾਲ ਸਾਰਾ ਹੀ?
ਬਹੁਤ ਸਾਰਾ ਹੀ ਵੇਖ ਗਿਆ ਕਿ ਟੋਟਲੀ ਨਵਾਂ ਹੀ ਪਾਉਣਾ ਪਿਆ ਸਾਰਾ।
ਠੀਕ ਹੈ। ਤੇ ਵੀਰ ਹੋਣੀ ਨਾਲ ਨਾਲ ਡੇਅਰੀ ਦਾ ਤੇ ਨਾਲ ਨਾਲ ਵਪਾਰ।
ਨਾਲ ਨਾਲ ਵਪਾਰ ਦਾ।
ਠੀਕ ਹੈ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਆਪਣਾ ਮਜੀਠਾ ਰੋਡ ਤੇ ਹੈਗੀ ਜੇ, ਆਰਿਆਂ ਲਾਗੇ, ਵੀਰ ਗਾਰਡਨਸ ਕਲੋਨੀ ਦੇ ਨਾਲ ਹੀ ਬਿਲਕੁਲ ਹੀ।
ਠੀਕ ਆ। ਮਜੀਠਾ ਬਾਈਪਾਸ ਤੋਂ ਕਿੰਨੇ ਕਿਲੋਮੀਟਰ?
ਮਜੀਠਾ ਬਾਈਪਾਸ ਤੋਂ ਥੋੜੀ ਅੱਗੇ ਆ ਕੇ ਦੋ ਕਿਲੋਮੀਟਰ।
ਦੋ ਕਿਲੋਮੀਟਰ ਤੇ ਆ ਹਨਾ।
ਹਾਂਜੀ,
ਠੀਕ ਆ। ਤੇ ਬਾਕੀ ਨਾਂ ਡੇਅਰੀਆਂ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਆ ਤੁਹਾਡਾ ਹਨਾ।
ਪਤਾ ਹੀ ਪਤਾ ਇੱਥੇ ਲੋਕਲ।
ਨਾਮ ਹੀ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਸਾਗਰ ਜੇ, ਉਦਾਂ ਇੱਥੇ ਨਾ ਡੈਡੀ ਦੇ ਸਿਰ ਤੇ ਚੱਲਦਾ, ਹੌਲਦਾਰ ਵੱਜਦਾ ਡੇਰੀ, ਹੌਲਦਾਰ ਦੀ ਡੇਰੀ।
ਜੀ। ਠੀਕ ਠੀਕ ਆ, ਹੌਲਦਾਰ ਦੀ ਡੇਅਰੀ ਵਾਲੀ।
ਹਾਂਜੀ।
ਠੀਕ ਆ ਜੀ। ਫੋਨ ਨੰਬਰ ਦੱਸ ਦਿਓ ਜੀ ਆਪਣਾ।
ਸਤਾਨਵੇਂ ਸੱਤ ਇਕਾਨਵੇਂ ਪਝੱਤਰ ਤਿੰਨ ਉਨਾਸੀ।
ਠੀਕ ਹੈ। ਤੇ ਕਿੰਨੇ ਪਹੂ ਅੱਜ ਵੀਰ ਜੀ?
ਸੱਤ ਮੱਝਾਂ ਜੇ ਤੇ ਤਿੰਨ ਗਾਈਆਂ ਜੇ।
ਮੱਝਾਂ ਸੱਤੇ ਦੀਆਂ ਸੱਤੇ ਸੂਈਆਂ ਸਵਾਈਆਂ।
ਸੱਤੇ ਦੀਆਂ ਸੂਈਆਂ ਸਵਾਈਆਂ, ਕੋਈ ਚਾਰ ਦਿਨ ਦੀ, ਕੋਈ ਪੰਜ ਦਿਨ ਦੀ ਜੀ।
ਠੀਕ ਹੈ। ਤੇ ਵੈੜਾਂ ਕਿੰਨੀਆਂ?
ਵੈੜਾਂ ਤਿੰਨ, ਉਹ ਵੀ ਪੰਦਰਾਂ ਕੁ ਦਿਨਾਂ ਦੀ ਸੂਈ, ਕੋਈ ਦਸ ਵੀਹ ਦਿਨਾਂ ਦੀ ਸੂਈ, ਸੂਈਆਂ ਸਵਾਈਆਂ,
ਤਿੰਨ ਵੈੜਾਂ ਸੂਈਆਂ ਵੀ ਦਸ ਦੇ ਦਸ ਪਹੂ ਸੂਏ ਆ।
ਸੂਏ ਸੂਏ ਸੂਏ।
ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਆਪਾਂ ਝੋਟੀ ਤੋਂ ਕਰੀਏ, ਜਿਹੜੀ ਬਹੁਤ ਹੀ ਸੋਹਣੀ ਸੁਨੱਖੀ ਆ। ਆਹ ਵੇਖੋ ਜੀ, ਬਿੱਲੀ ਅੱਖ ਵਾਲੀ ਆ। ਇਹ ਕਰਨ ਔਜਲੇ ਦੇ ਗਾਣੇ ਦੇ ਵਿੱਚ ਆ ਕਹਿੰਦੇ ਨੇ ਤੇਰੀ ਬਿੱਲੀ ਬਿੱਲੀ ਅੱਖ ਮੇਰੀ ਲਾਲ ਗੋਰੀਏ, ਉਹ ਅੱਖ ਇਹਦੀ ਆ ਜੀ ਬਿੱਲੀ ਅੱਖ। ਤੋਰ ਵੀਰ ਇਹਨੂੰ।
ਤੋਰ ਯਾਰ। ਇਹਦਾ ਭਾਈ ਮੁੱਲ
ਆਹ ਵੇਖੋ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ। ਵੀਰ ਜੀ ਦੁੱਧ ਕਿੰਨਾ ਦੇ ਕੋਲ?
ਦੁੱਧ ਭਾਈ ਇਹ ਥੱਲੇ ਪੰਦਰਾਂ ਸੋਲਾਂ ਕਿਲੋ ਬੋਲਾ ਹੀ ਏ, ਬੋਲਾ ਏ।
ਪੰਦਰਾਂ ਸੋਲਾਂ ਕਿਲੋ ਬੋਲਾ। ਬੱਚਾ ਕੀ ਇਹਦੇ ਮਗਰ ਵੀਰ ਜੀ?
ਕੱਟੀ
ਕੱਟੀ ਮਗਰ। ਤੇ ਸੂਆ ਕਿੰਨੇ ਕੁ ਦਿਨਾਂ ਦਾ ਇਹਦਾ?
ਸੂਆ ਪਾਉਣਾ ਜੇ ਪੰਜ ਕੁ ਦਿਨਾਂ ਦਾ।
ਤੋਰ ਦੇ ਵੀਰ, ਤੋਰ ਦੇ ਆ ਆ ਜਾ ਤੋਰ, ਇੱਕ ਗੇੜਾ ਹੋਰ ਕਢਾ ਝੋਟੀ ਦਾ।
ਤੋਰ ਲੰਮੀ ਤੋਰ, ਬਾਹਰ ਕੱਢੀਏ ਝੋਟੀ ਨੂੰ,
ਝੋਟੀ ਕੱਢ ਬਾਹਰ ਕੱਢ ਵੀਰ, ਕੋਈ ਚੱਕਰ ਨਹੀਂ।
ਬਾਹਰ ਕੱਢ ਝੋਟੀ ਯਾਰ, ਝੋਟੀ ਦਾ ਪਤਾ ਲੱਗੇ ਝੋਟੀ ਦਾ।
ਲੰਮੀ ਤੋਰ ਇੱਕ ਨਾ ਝੋਟੀ ਦਿਖਾਈਏ, ਦਿਖਾਈਏ ਵੀ ਝੋਟੀ ਹੈ ਕੁਆਲਿਟੀ। ਸੂਆ ਦੂਜਾ ਇਹਦਾ, ਦੂਜਾ ਸੂਆ ਸੂਈ ਹੈ।
ਦੂਜਾ ਦੂਜਾ ਭਾਈ ਘਰ ਦੇ ਤੇ ਪਹਿਲੇ ਕਹਿੰਦਾ ਸੀ ਪਹਿਲੇ ਆ, ਅਸੀਂ ਦੂਜਾ ਦੱਸਦੇ ਆਂ, ਅਸੀਂ ਝੂਠ ਨਹੀਂ ਮਾਰਦੇ।
ਆ ਵੇਖ, ਚੜਾਈ ਚੜੂਈ ਚੈੱਕ ਕਰ ਲਓ, ਲੰਬਾਈ ਚੈੱਕ ਕਰ ਲਿਓ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ।
ਦੇਖੋ
ਅੱਖ ਬਿੱਲੀ ਆ ਜੀ, ਬਹੁਤ ਹੀ ਸੁਨੱਖੀ ਝੋਟੀ ਆ, ਸ਼ਕੀਨ ਕਈ ਵੀਰ ਸ਼ੌਂਕ ਨੂੰ ਰੱਖਦੇ ਆ ਸੋਹਣੀਆਂ ਝੋਟੀਆਂ।
ਦੋਂਦੀ ਮੂੰਹ ਦੀ।
ਲੈ ਜਾ ਵੀਰ ਅੰਦਰ।
ਹਾਂਜੀ, ਦੋਂਦੀ ਜੇ।
ਮੂੰਹ ਤੋਂ ਦੋ ਦੰਦ ਆ ਸਾਲਾ ਆ, ਲੈ ਜਾ।
ਹਾਂਜੀ।
ਠੀਕ ਆ। ਹੁਣ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਇਹਦੇ ਥੱਲੇ ਭਾਈ ਪੰਦਰਾਂ ਸੋਲਾਂ ਕਿਲੋ ਹੋਣਾ ਜੇ, ਪਰ ਆਪਾਂ ਤੁਹਾਨੂੰ ਕਹਿੰਦੇ ਆ ਕਿ ਤੇਰਾਂ ਚੌਦਾਂ ਮੰਨ ਕੇ ਚੱਲੋ। ਠੰਡਾ ਦੁੱਧ, ਠੰਡਾ, ਹਾਂਜੀ, ਠੰਡਾ ਦੁੱਧ ਚੋਂ ਆ ਗਏ।
ਤੇਰਾਂ ਚੌਦਾਂ ਹੀ ਮੰਨੇ ਕੋਈ ਹਨਾ। ਬਾਕੀ ਸੂਈ ਸਵਾਈ ਹੈਗੀ, ਚੋਲੇ ਆ ਗਏ ਹਨਾ ਜੀ।
ਬਿਲਕੁਲ ਬਿਲਕੁਲ, ਆਪਣਾ ਸ਼ੱਕ ਕੱਢ ਲੇ।
ਥਾਣ ਵੇਖੀਏ ਤੇ ਥਾਣ ਬਹੁਤ ਚੰਗਾ ਵਾ।
ਥਣ ਚੈੱਕ ਕਰੋ, ਐਡਾ ਝੋਟੀ ਦਾ ਥਣ ਵੇਖੋ।
ਆਹ ਵੇਖੋ ਜੀ, ਥਾਣ ਦੀ ਕੁਆਲਿਟੀ ਚੈੱਕ ਕਰੋ, ਪੂਰਾ ਸੋਹਣਾ ਤੇ ਗੈਪ ਵੀ ਚੰਗਾ, ਫੇਸ ਕੁਆਲਿਟੀ ਵੀ ਚੰਗੀ ਆ। ਤੇ ਦੁੱਧ ਇਸ ਟਾਈਮ ਤੇ ਬਾਰਾਂ ਲੀਟਰ ਕਿ ਚੌਦਾਂ?
ਬਾ ਤੇਰਾਂ ਹੀ ਹੋਊ, ਵੱਧ ਹੀ ਹੋਊਗਾ, ਤੁਸੀਂ ਤੇਰਾਂ ਲਾਓ, ਤੇਰਾਂ ਮੰਨੋ ਬਈ।
ਤੇਰਾਂ ਮੰਨੇ ਕੋਈ ਹਨਾ।
ਹਾਂਜੀ,
ਠੀਕ ਆ, ਵੱਧ ਵੀ ਚਵਾ ਸਕਦੀ ਆ।
ਵੱਧ ਵੀ ਵੱਧ ਵੀ ਬਿਲਕੁਲ।
ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ ਆਪਾਂ?
ਇੱਕ ਵੀਹ ਕਰਦੇ ਜੇ ਮੁੱਲ ਇਹਦਾ, ਇੱਕ ਵੀਹ।
ਇੱਕ ਵੀਹ, ਤੇ ਛੋੜ ਕਿੰਨੀ ਕਰ ਦੋਗੇ?
ਛੋੜ ਜੇ ਮਾਨ ਤਾਨ ਪੂਰਾ ਕਰਾਂਗੇ, ਕੁਛ ਤੁਹਾਡਾ ਵੀ ਕਰਾਂਗੇ, ਤੁਹਾਡੇ ਆਏਗਾ ਇਹਦਾ
ਜਿਹੜਾ ਵੀਡੀਓ ਵੇਖ ਕੇ ਉਹਦਾ ਮਾਨਤਾਨ ਖੁੱਲਾ ਕਰ ਦਿਓ।
ਮਾਨ ਤਾਨ ਪੂਰਾ ਇੱਕ ਤੁਹਾਡੇ।
ਮਾਨਤਾਨ ਹੋਊਗਾ, ਬਾਕੀ ਮੌਕੇ ਤੇ ਜਿੱਦਾਂ ਦਾ ਕੋਈ ਵੀਰ ਆਊਗਾ ਉਦਾਂ ਦਾ ਮਾਨਤਾਨ ਕਰ ਦਿਓ ਹਨਾ
ਬਿਲਕੁਲ ਬਿਲਕੁਲ ਬਿਲਕੁਲ, ਪੂਰਾ ਮਾਨ ਤਾਨ ਕਰਾਂਗੇ, ਭਰਾ ਨਾਲ ਜੋੜਨੇ ਆਪਾਂ।
ਜੀ। ਜੀ ਜੀ, ਜੋੜਨੇ ਆ, ਤੋੜਨੇ ਥੋੜੀ ਆ।
ਹਾਂਜੀ, ਕੱਟੀ।
ਆਹ ਵੇਖੋ ਝੋਟੀ ਦੀ ਕੁਆਲਿਟੀ ਪੱਖੋਂ ਜਿਹੜਾ ਮੁੱਲ ਮੁੱਲ ਵੀਰ ਨੇ ਕੀਤਾ ਬਿਲਕੁਲ ਜਾਇਜ਼ ਕੀਤਾ ਵਾ।
ਹਾਂਜੀ, ਕੱਟੀ।
ਤੇ ਆਹ ਮੁੱਲ ਵਾਲੀ ਝੋਟੀ ਸੂਈ ਸਵਾਈ ਸੋਹਣੀ ਸੁਨੱਖੀ ਨਹੀਂ ਲੱਭਣੀ ਜਿੰਨੀ ਸੋਹਣੀ ਹੈਗੀ ਆ ਜੀ ਝੋਟੀ, ਪੂਰੀ ਕੁਆਲਿਟੀ।
ਉਹ ਭਾਈ
ਥਾਣ ਥੁਣ ਵੀਰ ਜੀ ਓਕੇ ਆ, ਬਾਤ ਘੱਟ ਨਹੀਂ ਹੈ ਕੋਈ?
ਕੋਈ ਸ਼ੱਕ ਨਹੀਂ,
ਠੀਕ ਆ, ਸਹੀ ਆ।
ਟਿੱਪ ਕੇ ਆ ਫੜ ਕੇ।
ਆ ਦੂਜੇ ਨੰਬਰ ਵਾਲੀ ਵੀਰ ਜੀ ਕਿੰਨਵਾਂ ਸੂਆ ਇਹਦਾ?
ਦੂਜਾ ਹੀ ਇਹਦਾ ਵੀ। ਘਰ ਦੇ ਤੇ ਪਹਿਲਾਂ ਦੱਸਦੇ ਜੇ, ਪਰ ਅਸੀਂ ਕਹਿੰਦੇ ਆ ਘਰ ਦੇ ਪਹਿਲਾਂ ਦੱਸਦੇ।
ਅੱਛਾ, ਦੂਜਾ ਸੂਆ। ਅੱਛਾ, ਘਰ ਦੇ ਪਹਿਲਾਂ ਦੱਸਦੇ ਸੀ।
ਝੋਟੀ ਥੱਲੇ ਦੁੱਧ, ਦੁੱਧ ਵੇਖ ਕੇ ਬੰਦਾ ਹੈਰਾਨ ਹੋ ਜੇ।
ਆਹ ਵੇਖੋ ਜੀ, ਥਣਾ ਪੱਖੋਂ ਤੇ ਦੂਜਾ ਹੀ ਲੱਗਦਾ ਵੀਰ, ਭਾਵੇਂ ਜੇ ਥਣ ਦੀ ਗੱਲ ਕਰੀਏ, ਥਣ ਪੂਰਾ ਗਾਡਰ ਥਣ ਲੱਗਾ ਇਹਨੂੰ ਹੈ, ਐ ਕੁਆਲਿਟੀ ਦਾ ਥਣ ਲੱਗਾ ਵਾ।
ਬਿਲਕੁਲ, ਮੈਂ ਨਾ ਪੂਰਾ ਹੱਥ ਚ ਆਉਂਦਾ ਸਾਨੂੰ, ਵੇਖੋ ਮਾਸਾ ਨਹੀਂ ਹਿਲਦੀ।
ਸੂਆ ਦੂਜਾ ਤੇ ਬੱਚਾ ਮਗਰ ਕੱਟੀ ਮਗਰ।
ਦੂਜਾ ਕੱਟੀ
ਬਾਕੀ ਕੱਟੇ ਕੱਟੀ ਦਾ ਫਰਕ ਪੈ ਸਕਦਾ ਜੇ, ਕਿਉਂਕਿ ਪਹੂ ਜ਼ਿਆਦੇ ਹਨਾ, ਭੁਲੇਖਾ ਪੈ ਸਕਦਾ ਵਾ।
ਪਸ਼ੂ ਜ਼ਿਆਦੇ ਪੈ ਸਕਦਾ, ਪੈ ਸਕਦਾ।
ਕੋਈ ਇਹ ਨਾ ਸੋਚੇ ਵੀ ਕੱਟੀ ਦੱਸੀ ਕੱਟਾ ਨਿਕਲ ਆਇਆ ਵਾ, ਵੀ ਕਈ ਵਾਰ ਉਹ ਭੁੱਲ ਜਾਂਦੀ ਆ ਚੀਜ਼।
ਕੱਟਾ ਨਿਕਲ ਆਇਆ, ਹੋ ਜਾਂਦੀ ਹੋ ਜਾਂਦੀ। ਤੋਰ ਲੰਮੀ।
ਲੈ ਜਾ ਵੀਰ। ਤੇ ਬਾਕੀ ਜੇ ਕੋਈ ਗੱਲ ਫੋਨ ਤੇ ਪੁੱਛ, ਇੱਥੇ ਵੀਡੀਓ ਤੇ ਪੁੱਛਣ ਵਾਲੀ ਰਹਿ ਜੇ, ਫੋਨ ਤੇ ਵੀਰ ਪੁੱਛ ਲੈਣਾ ਹਨਾ।
ਹਾਂਜੀ,
ਲੈ ਜਾ ਵੀਰ, ਤੋਰ ਦੇ। ਕੱਦ ਕਾਠ ਪੱਖੋਂ ਵੀ ਚੰਗੀ ਸੋਹਣੀ ਸੁਨੱਖੀ ਪੂਰੀ ਆ। ਸੂਆ ਦੂਜਾ ਸੂਈ ਆ। ਦੁੱਧ ਕਿੰਨਾ ਤਿਆਰ ਵੀਰੇ ਦੇ ਕੋਲ?
ਦੁੱਧ ਇਹਦੇ ਥੱਲੇ ਭਾਈ ਚੌਦਾਂ ਕਿਲੋ ਠੰਡਾ ਦੁੱਧ ਜੇ, ਚੌਦਾਂ ਠੰਡਾ ਦੁੱਧ ਜਿਹਨੂੰ ਕਹਿੰਦੇ।
ਚੌਦਾਂ ਕਿਲੋ ਦੁੱਧ। ਤੋਰ ਲੰਮੀ, ਤੋਰ ਦੇ, ਕਢਾ ਦੇ ਕਿਹੜਾ।
ਤੋਰ ਦੇ ਲੰਮੀ,
ਆ ਵੇਖੋ, ਬਾਕੀ ਬਟਨਾਂ ਵਾਲਾ ਹਵਾਨਾ ਵਾ ਝੋਟੀ ਨੂੰ। ਆ ਵੇਖੋ ਜੀ।
ਨਿੱਗਰ ਬਹਾਨਾ ਨਿੱਗਰ।
ਹਾਂਜੀ, ਨਿੱਗਰ ਹਵਾਨੇ ਵਾਲੀ ਆ।
ਅਗਲੀ ਮੱਝ ਕੋਲ ਨਹੀਂ, ਇਹਨੂੰ ਰਹਿਣ ਦੇ।
ਸੂਈ ਨੂੰ ਵੀਰ ਜੀ ਕਿੰਨੇ ਕੁ ਦਿਨ ਹੋਏ ਇਹਨੂੰ?
ਸੂਈ ਨੂੰ ਹੋ ਗਏ ਜੇ ਛੇ ਕੁ ਦਿਨ,
ਅੱਛਾ, ਛੇ ਦਿਨ ਹੋ ਗਏ ਆ।
ਛੇ ਸੱਤ ਦਿਨ ਹੋ ਗਏ।
ਆ ਠੀਕ ਆ, ਨਾੜੂ ਨਾਲ ਹੀ ਆ। ਬੱਚੇ ਵੀ ਦਿਖਾ ਦਾਂਗੇ ਮਗਰੋਂ ਆਪਾਂ। ਲੈ ਆ ਵੀਰ, ਲੈ ਜਾ। ਕੁਆਲਿਟੀ ਚੰਗੀ ਆ।
ਇਹ ਝੋਟੀ ਦੀ ਕੁਆਲਿਟੀ
ਬਾਕੀ ਤੁਸੀਂ ਇੱਕ ਲੈਣ ਆਓਗੇ, ਦੋ ਲੈ ਕੇ ਜਾਓਗੇ, ਜਿੰਨੀਆਂ ਸੋਹਣੀਆਂ ਵੀਰ ਕੋ ਝੋਟੀਆਂ ਵਾ। ਵੀਡੀਓ ਤੇ ਤਾਂ ਵੀਡੀਓ ਵੀਡੀਓ ਤੇ ਇੱਕ ਵੀ ਪਸੰਦ ਕਰਨੀ ਆ ਤੇ ਲਾਗੇ ਆ ਕੇ ਤੇ ਦੋ ਲੈ ਜਾਣੀਆਂ ਵੀਰਾਂ ਨੇ ਹਨਾ।
ਰੱਖੀਆਂ ਹੀ ਝੋਟੀਆਂ ਐਰਕੀ, ਮਾੜਾ ਮਾਲ ਹੀ ਨਹੀਂ ਰੱਖਿਆ, ਦੋ ਲੈ ਜਾਣੀਆਂ। ਬਿਲਕੁਲ।
ਆ ਵੇਖੋ ਜੀ।
ਵੇਖੋ ਝੋਟੀ ਦੀ ਤੋਰ ਵੇਖੋ,
ਜੀ ਜੀ, ਤੋਰ ਮਸਤਾਨੀ ਪੂਰੀ ਕੇ। ਆ ਵੇਖੋ, ਕੁਆਲਿਟੀ ਚੈੱਕ ਕਰੋ ਜੀ।
ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਇਹ ਪੰਦਰਾਂ ਸੋਲਾਂ ਕਿਲੋ ਤੋਂ ਨਹੀਂ ਜੇ ਮਰਦੀ।
ਹੁਣ ਜਿਹੜਾ ਚੌਦਾਂ ਲੀਟਰ ਤਿਆਰ ਵਾ ਹਨਾ?
ਤੇ ਘਰ ਦੇ ਤਿਆਰ ਆ, ਘਰ ਦੇ ਤੇ ਵੀਹ ਕਿਲੋ ਦੀ ਗਰੰਟੀ ਦਿੰਦੇ ਸੀ ਜਿੰਨਾ ਕੋਲ ਲਿਆਂਦੀ।
ਅੱਛਾ, ਬਾਕੀ ਸਾਂਭ ਲੈ ਜਿੰਨਾ ਕੋਈ ਉਹਨਾਂ ਚੋਲੂਗਾ।
ਪਰ ਅਸੀਂ ਆਂਦੇ ਆ ਕਿ ਸਾਂਭ ਜਿੰਨਾ ਪਾ ਲੂ ਉਹ ਖੱਟ ਲੂ।
ਜੀ ਜੀ। ਬਾਕੀ ਹਵਾਨਾ ਬਹੁਤ ਸੋਹਣਾ ਵਾ, ਥਣ ਦੀ ਕੁਆਲਿਟੀ ਵੇਖ ਲਓ, ਥਣ ਇੱਕੋ ਜਿਹੇ ਆ ਜੀ। ਆ ਵੇਖ।
ਚੱਲ।
ਹਾਂਜੀ ਵੀਰ ਜੀ, ਮੁੱਲ ਕਿੰਨਾ ਕਰਨਾ ਇਹਦਾ ਜੀ?
ਮੁੱਲ ਭਾਈ ਇਹਦਾ ਇੱਕ ਪੰਦਰਾਂ ਕਰਦੇ ਜੀ।
ਇੱਕ ਪੰਦਰਾਂ।
ਹਾਂਜੀ।
ਤੇ ਮਾਨਤਾਨ ਕਿੰਨਾ ਕਰ ਦੋਗੇ?
ਮਾਨ ਤਾਂ ਕਰ ਦਾਂਗੇ ਭਾਈ।
ਦੋ ਹਜ਼ਾਰ ਦਾ ਕਰ ਦੋਗੇ ਕਿ ਨਹੀਂ?
ਦੋ ਭਾਈ ਤਿੰਨ ਕਰ ਦਾਂਗੇ, ਤੁਹਾਡਾ ਮਾਨ ਰੱਖ ਲਾਂਗੇ, ਤੁਹਾਡੇ ਆਏ ਦਾ ਮਾਨ।
ਇੱਕ ਬਾਰਾਂ ਦੀ
ਇੱਕ ਬਾਰਾਂ ਦੀ ਪੱਕੀ, ਉਹਦੇ ਵਿੱਚੋਂ ਵੀ ਛੋਟ ਕਰ ਦਾਂਗੇ ਜੀ, ਉਹ ਚੋਂ ਵੀ ਛੋਟ ਕਰ ਦਾਂਗੇ।
ਉਹ ਚੋਂ ਵੀ ਛੋਟ ਕਰ ਦਿਓ। ਲਓ ਜੀ, ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਨੇ ਤੇ ਸੋਹਣੀਆਂ ਸੁਨੱਖੀਆਂ ਝੋਟੀਆਂ ਝੋਟੀਆਂ ਸਾਨੇ ਮੁੱਲ ਬਿਲਕੁਲ ਜਾਇਜ਼ ਆ ਤੇ ਜਿਹੜਾ ਕੋਈ ਕੋਲ ਆਊਗਾ ਪਸੰਦ ਜ਼ਰੂਰ ਆਊਗੀ। ਆਹ ਥਣ ਵੇਖੋ ਜੀ, ਆਹ ਵੇਖੋ, ਐਦਾਂ ਗਾਈਆਂ ਦੇ ਹੱਥ ਲਾਉਂਦੇ ਆ ਸਾਰੇ ਜਣੇ ਜਿੱਦਾਂ ਵੀਰ ਝੋਟੀ ਨੂੰ ਲਾਈ ਜਾਂਦਾ। ਤੇ ਆਹ ਬਟਨ ਵੀ ਲੱਗੇ ਜੀ, ਆਹ ਵੇਖੋ। ਤੇ ਆਹ ਦਿਖਾਈਏ ਤੀਜੇ ਨੰਬਰ ਵਾਲੀ ਹੈ।
ਤੋਰੀ ਮਾਰੀ ਜੀ।
ਇਹਦਾ ਵੀਰ ਜੀ ਸੂਆ ਕਿੰਨਵਾ?
ਇਹਦਾ ਭਾਈ ਤੀਜਾ ਸੂਆ ਜੀ।
ਤੀਜਾ ਸੂਆ, ਠੀਕ ਆ।
ਹਾਂਜੀ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਪੰਜ ਚਾਰ ਦਿਨ ਹੀ ਹੋਏ ਜੀ, ਬੱਚੇ ਦਾ ਨਾੜੂ ਨਾਲ ਹੀ ਹੈ, ਨਾਲ ਹੀ ਬੱਚੇ ਦਾ ਨਾੜੂ।
ਬਾਹਰ ਨੂੰ ਲੈ ਜਾ ਪਹਿਲਾਂ। ਅੱਛਾ, ਬੱਚੇ ਦਾ ਨਾੜੂ ਇਹਦਾ ਵੀ ਨਾਲ ਹੀ। ਕੱਟਾ ਕੱਟੀ?
ਕੱਟੀ ਇਹਦੀ ਵੀ ਕੱਟੀ, ਤਿੰਨਾਂ ਦੀ ਕੱਟੀ।
ਇਹਦੀ ਵੀ ਕੱਟੀ, ਤਿੰਨਾਂ ਦੀ ਕੱਟੀ, ਤਿੰਨੇ ਪਹਿਲੀਆਂ ਕੱਟੀਆਂ ਵਾਲੀਆਂ ਜੇ।
ਵੇਖੋ ਥੱਲੋਂ ਵੇਖੋ ਮੱਝ ਦਾ ਇਹੋ ਜਿਹਾ ਲੇਵਾ,
ਆਹ ਵੇਖੋ ਜੀ, ਲੇਵਾ ਵੇਖੋ, ਲੇਵੇ ਦੇ ਵਿੱਚ ਤੇ।
ਥਣ ਵੇਖੋ। ਇਹਦੀ ਗਰੰਟੀ ਦਾਂਗੇ ਭਾਈ ਨਾਲ ਦੁੱਧ ਦੀ ਪੂਰੀ ਗਰੰਟੀ,
ਅੱਛਾ, ਤੋਰ ਦੇ ਵੀਰ, ਲੰਮੀ ਤੋਰ ਮੜੀ ਗਾਂਹ ਨੂੰ ਤੋਰ ਦੇ। ਆਹ ਵੇਖੋ ਲੇਵਾ ਚੈੱਕ ਕਰੋ ਇਹਦਾ, ਕੁਆਲਿਟੀ ਥਣਾ ਦੀ।
ਪੂਰੀ ਗਰੰਟੀ ਦਾਂਗੇ,
ਆਹ ਵੇਖੋ
ਪੂਰੀ ਗਰੰਟੀ ਦਾਂਗੇ ਨਾਲ ਇਹਦੇ ਦੁੱਧ ਦੀ।
ਜੀ,
ਵੀਹ ਕਿਲੋ ਦੀ ਗਰੰਟੀ ਦਾਂਗੇ, ਫਿਰ ਚਵਾ ਕੇ ਦਾਂਗੇ ਇੱਥੇ ਵੀਹ ਕਿਲੋ ਦੁੱਧ।
ਵੀਹ ਕਿਲੋ ਦੁੱਧ। ਲੈ ਜਾ ਵੀਰ, ਆ ਜਾ। ਝੋਟੀ ਵੇਖੋ ਜੀ, ਸੋਹਣੀ ਸੁਨੱਖੀ ਪੂਰੀ ਆ, ਥਾਣ ਥੂਣ ਬੜਾ ਚੰਗਾ ਲੱਗਾ ਇਹਨੂੰ।
ਪੂਰੀ ਠੰਡੀ ਝੋਟੀ ਏ ਇੱਕਦਮ।
ਆਹ ਵੇਖੋ ਥਾਣ ਦੀ ਕੁਆਲਿਟੀ ਵੇਖੋ। ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ।
ਚੱਲ ਪੁੱਤ।
ਵੀਹ ਕਿਲੋ ਦੀ ਗਾਰੰਟੀ ਹੈ।
ਹੂੰ
ਹੁਣ ਕਿੰਨਾ ਵਾ ਇਹਦੇ ਕੋਲ?
ਇਸ ਟਾਈਮ ਤੇ ਬੋਲਾ ਹੀ ਜੇ ਭਾਈ, ਬੋਲਾ ਹੀ ਪੰਦਰਾਂ ਕਿਲੋ ਹੋਣਾ ਜੇ,
ਅੱਛਾ, ਬੋਲਾ ਪੰਦਰਾਂ ਕਿਲੋ ਤਿਆਰ ਆ।
ਬੋਲਾ ਹੀ ਪੰਦਰਾਂ ਕਿਲੋ।
ਤੇ ਥਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ ਵੀਰ?
ਕੋਈ ਬਾਤ ਘੱਟ ਨਹੀਂ ਭਾਈ, ਜਿੰਨੇ ਖੜਨੀ ਬਿਨਾਂ ਚੋਏ ਲੈ ਜੇ, ਇੰਨੀ ਗਰੰਟੀ ਦਾਂਗੇ ਦੀ, ਇੰਨੀ ਗਰੰਟੀ ਦਾਂਗੇ ਬਿਨਾਂ ਚੋਏ ਲੈ ਜੇ ਭਾਵੇਂ ਕੋਈ।
ਆਹ ਵੇਖੋ ਜੀ, ਠੰਡੀਆਂ ਠੰਡੀਆਂ ਹੈਗੇ ਪੂਰੀਆਂ। ਠੀਕ ਆ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰੋਗੇ?
ਇਹਦਾ ਭਾਈ ਇੱਕ ਦਸ ਕਰਦੇ ਜੀ।
ਮਾਨਦਾਨ
ਮਾਨ ਤਾਨ ਭਾਈ ਤੁਹਾਡੇ ਆਏ ਗਏ ਦਾ ਹੀ ਜੇ, ਜਿੰਨਾ ਕਹੋਗੇ।
ਕਰ ਦੋਗੇ ਹਜ਼ਾਰ ਕੁ ਤੱਕ ਨਹੀਂ?
ਦੋ ਹਜ਼ਾਰ ਕਰ ਦਾਂਗੇ, ਚੋ ਛੱਡੋ ਤਿੰਨ ਹੀ ਕਰ ਦਾਂਗੇ, ਇੱਕ ਸੱਤ ਦੀ
ਕਿੰਨੇ ਦੀ ਹੋ ਗਈ? ਇੱਕ ਸੱਤ ਦੀ। ਉਹ ਚ ਛੋੜ ਕਰ ਦਿਓ ਮੌਕੇ ਤੇ।
ਕਰ ਦਾਂਗੇ ਮੌਕੇ ਤੇ ਛੋਟ ਦੇ।
ਬਾਕੀ ਥਣਾ ਦੀ ਕੁਆਲਿਟੀ ਵੇਖ ਲਓ, ਸਫਾਈਆਂ ਪੂਰੀਆਂ ਜੀ।
ਦੁੱਧ ਦੀ ਗਰੰਟੀ ਦਾਂਗੇ ਨਾਲ ਇਹਦੀ।
ਦੁੱਧ ਦੀ ਵੀ ਗਾਰੰਟੀ ਐਟਾਂ ਦੇ ਪੰਦਰਾਂ ਕਿਲੋ ਬੋਲਾ ਵਾ ਇਹਦੇ ਕੋਲ। ਤੇ ਬਾਕੀ ਚੰਗਾ ਹਵਾਨਾ ਸੋਹਣਾ ਤਿਆਰ ਕੀਤਾ ਜੀ। ਅਗਲੇ ਨੰਬਰ ਵਾਲੀ ਭਾਜੀ ਜਿਹੜੀ,
ਇਹ ਝੋਟੀ ਜੀ,
ਇਹਦਾ ਸੂਆ ਕਿੰਨਵਾ ਜੀ?
ਇਹਦਾ ਪਹਿਲਾ ਹੀ ਸੂਆ ਜੀ।
ਪਹਿਲਾ ਸੂਆ ਸੂਈ ਆ। ਥਾਣ ਥੂਣ ਬੜਾ ਚੰਗਾ ਲੱਗਾ ਇਹਨੂੰ।
ਥਾਨ ਤੁਹਾਨੂੰ ਬਹੁਤ ਸੋਹਣਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਸੱਤ ਅੱਠ ਦਿਨ।
ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਠੀਕ ਆ। ਤੇ ਬੱਚਾ ਕੱਟਾ ਕੇ ਕੱਟੀ ਇਹਦੇ ਮਗਰ?
ਥੱਲੋਂ ਵੇਖੋ ਭਾਈ, ਕੱਟੀ ਇਹਦੀ ਵੀ,
ਕੱਟੀ ਇਹਦੇ ਮਗਰ ਵੀ ਹਨਾ, ਸਾਰੀਆਂ ਕੱਟੀਆਂ ਹੀ ਆ ਕੇ।
ਸਾਰੀਆਂ ਦੇ ਮਗਰ ਕੱਟੀ ਹੈ। ਹਾਂਜੀ।
ਠੀਕ ਆ।
ਚੱਲ ਪੁੱਤ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਭਾਜੀ ਇਹ ਥੱਲੇ ਅਠਾਰਾਂ ਕਿਲੋ, ਠੰਡਾ ਦੁੱਧ ਅਠਾਰਾਂ ਕਿਲੋ।
ਇਸ ਟਾਈਮ ਤੇ ਅਠਾਰਾਂ ਕਿਲੋ ਤਿਆਰ ਆ।
ਅਠਾਰਾਂ ਕਿਲੋ ਦੀ ਗਰੰਟੀ। ਬਾੜੀ ਲੰਮੀ ਤੋਰ ਦੇ। ਚੱਲ ਆ ਜਾ, ਥਣ ਚੈੱਕ ਕਰਾਓ, ਥਣ ਵੇਖੋ ਭਾਈ ਇਹਦੇ ਕਿੱਡਾ ਸੋਹਣਾ ਥਣ ਲੱਗਾ ਜੀ।
ਅਠਾਰਾਂ ਕਿਲੋ ਦੁੱਧ ਤਿਆਰ ਆ ਇਹਦੇ ਕੋਲ। ਥਣ ਬੜਾ ਸੋਹਣਾ ਲੱਗਾ ਜੀ ਇਹਦਾ ਵੀ।
ਚੱਲ ਲੈ ਜਾ।
ਹਾਂਜੀ, ਲੈ ਜਾ ਵੀਰ, ਲੈ ਜਾ। ਆ ਵੇਖੋ,
ਝੋਟੀ ਇਹ ਚਵਾ ਕੇ ਦੇਣੀ ਭਾਈ, ਓਦਾਂ ਮੱਝ ਕੋਈ ਨਹੀਂ ਜੇ ਦੇਣੀ ਪੂਰੀ।
ਉਹ ਪਿਛਲੇ ਥਣ ਤੇ ਜ਼ਿਆਦਾ ਬੱਚੇ ਨੇ ਦੰਦੀ ਵੜਤੀ, ਕੀ ਹੋਇਆ?
ਹਾਂਜੀ ਹਾਂਜੀ, ਉਹ ਥਾਂ ਪੱਕੇ ਕਰਕੇ ਵੀ ਥੋੜਾ ਜਿਹਾ ਹੋ ਗਿਆ।
ਠੀਕ ਆ,
ਹੂੰ ਮਾਸਾ ਨਹੀਂ ਇਹ ਹਿਲਦੀ, ਚਵਾ ਕੇ ਦਾਂਗੇ, ਕਹੋਗੇ ਤਾਂ ਹੁਣੇ ਤੁਹਾਡੇ ਸਾਹਮਣੇ ਚੋ ਦਿੰਨੇ।
ਠੀਕ ਆ। ਔਲ ਊਲ ਤੇ ਨਹੀਂ ਕਰਦੀ ਕੋਈ?
ਨਾ ਨਾ, ਮਾਸਾ ਜਿੰਨਾ ਵੀ ਨਹੀਂ ਕਰਦੀ ਜੀ,
ਠੀਕ ਆ,
ਚਵਾ ਕੇ ਦਾਂਗੇ, ਤੁਹਾਨੂੰ ਕਿਹਾ ਗਰੰਟੀ ਦੇ ਨਾਲ ਦਾਂਗੇ।
ਹਾਂਜੀ ਹਾਂਜੀ। ਆ ਵੇਖੋ ਜੀ, ਥਣ ਬਹੁਤ ਸੋਹਣਾ ਵਾ, ਕੁਆਲਿਟੀ ਦਾ ਥਣ ਆ, ਝੋਟੀ ਹੈ ਵੀ ਸੁਨੱਖੀ ਪੂਰੀ ਆ ਜੀ। ਜੀ ਤੇ ਇਹਦਾ ਮੁੱਲ ਵੀਰ ਜੀ
ਇਹਦਾ ਭਾਈ ਇੱਕ ਲੱਖ ਪੂਰਾ, ਇੱਕ ਲੱਖ
ਪੂਰਾ ਤੇ ਛੋੜ ਕਰ ਦਈਏ ਥੋੜੀ ਬਹੁਤੀ, ਕਰ ਦਈਏ ਦੋ ਹਜ਼ਾਰ ਦੀ।
ਛੋਟ ਕਰ ਦਾਂਗੇ। ਕਰ ਦੋ ਕਰ ਦੋ, ਜਿੰਨਾ ਤੁਹਾਡਾ ਦਿਲ ਕਰਦਾ ਉਨੀ ਕਰ ਦੋ, ਦੋ ਹੀ ਕਰ ਦੋ,
ਤੁਸੀਂ ਦੱਸੋ ਦੋ ਦੀ ਕਰ ਦਈਏ ਕਿ ਵੱਧ ਕਰਨੀ ਜੇ?
ਦੋ ਦੀ ਕਰ ਦੋ, ਅਠਾਨਵੇਂ ਦੀ ਕਰ ਦੋ।
ਅਠਾਨਵੇਂ ਦੀ। ਉਹ ਚੋਂ ਆਏਗਾ ਇਹਨੂੰ ਕਰ ਦੋਗੇ ਮੁੜ ਕੇ?
ਪੂਰਾ ਪੂਰਾ ਮਾਨ ਤਾਨ ਕਰਾਂਗੇ, ਤੁਹਾਨੂੰ ਦੱਸਿਆ ਅਸੀਂ ਭਰਾ ਜੋੜਨੇ ਨਾਲ।
ਜੀ ਜੀ ਜੀ, ਜੋੜਨਾ ਹੀ ਆ, ਵੇਚਣ ਵਾਲਾ ਵੀ ਫੋਨ ਕਰ ਲੇ ਭਾਵੇਂ ਕੋਈ, ਜਿਹਨੇ ਵੇਚਣਾ ਵੀ ਫੋਨ ਕਰੇ।
ਬਿਲਕੁਲ ਬਿਲਕੁਲ। ਆਹ nili_ravi ਦੀ ਝੋਟੀ ਏ,
ਆਹ nili_ravi ਦੀ ਝੋਟੀ ਵੇਖ, ਇਹਦਾ ਹਵਾਨਾ ਦਿਖਾਈਏ ਤੇ ਹਵਾਨਾ ਐਚ ਐਫ ਵਹਿੜਾਂ ਵਾਲਾ ਲੱਗਾ ਤੇ ਫੇਸ ਕੁਆਲਿਟੀ ਚੈੱਕ ਕਰ ਲਓ ਇਹਦੀ।
ਥਣ ਖਿੱਚ ਜਾ ਗਾੜੀ ਆ, ਗਾੜੀ ਆ,
ਆਹ ਵੇਖੋ, ਹਵਾਨਾ ਚੈੱਕ ਕਰੋ ਜੀ ਇਹਦਾ, ਬਹੁਤ ਹੀ ਚੰਗੀ ਆ ਜੀ, ਨਿਸ਼ਾਨੀਆਂ ਸਾਰੀਆਂ ਹੀ ਆ ਜੀ।
ਤੋਰੋ ਇਹਨੂੰ, ਤੋਰ ਮਾੜਾ ਜਿਹਾ ਲੰਮੀ ਤੋਰ,
ਆਹ ਵੇਖ, ਹਵਾਨਾ ਕਰ ਚੈੱਕ ਭਾਈ,
ਥੱਲੋਂ ਚੈੱਕ ਕਰੋ, ਤੋਰ ਮਾੜੀ ਜਿਹੀ ਲੰਮੀ ਤੋਰ ਦੇ, ਤੋਰ ਦੇ ਲੰਮੀ।
ਕਰਮਾਂ ਵਾਲੀ ਦਾ ਹਵਾਨਾ ਚੈੱਕ ਕਰ ਲਓ।
ਮੱਝ ਕੋਈ ਵੀ, ਮੱਝ ਕੋਈ ਵੀ ਨਹੀਂ ਜੇ ਦੇਣੀ ਚਵਾਏ ਬਗੈਰ, ਇਹ ਗਰੰਟੀ ਦੇ ਨਾਲ ਦਾਂਗੇ ਚਵਾ ਕੇ,
ਥਣ ਥੁਣ ਕਿੱਦਾਂ ਵੀਰ ਜੀ ਇਹਦੇ? ਸਵਾਦ ਭਾਜੀ ਤਾਂ ਆਉਂਦਾ ਵਾ ਜੇ ਕੋਈ ਚਵਾ ਕੇ ਖੜੂਗਾ, ਠੀਕ ਆ।
ਬਿਲਕੁਲ ਚਵਾ ਕੇ ਦਾਂਗੇ, ਗਰੰਟੀ ਨਾਲ ਦਾਂਗੇ ਮੱਝਾਂ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ। ਬਾਕੀ ਹਵਾਨਾ ਇਹਦਾ ਸਾਰੀਆਂ ਨਾਲੋਂ ਸੋਹਣਾ ਬਣਿਆ ਇਹਦਾ।
nili_ravi ਦੀ ਝੋਟੀ ਏ,
nili_ravi ਦੀ ਸੂਆ ਇਹਦਾ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ।
ਇਹਦੀ ਗਰੰਟੀ ਦਿੱਤੀ ਜੇ ਘਰਦਿਆਂ ਨੇ ਵੀਹ ਕਿਲੋ ਦੀ ਬਾਈ।
ਬੱਚਾ ਕੀ ਆ ਮਗਰ?
ਇਹਦੀ ਵੀ ਕੱਟੀ ਇੱਕੋ ਕੱਟਾ ਤੁਹਾਨੂੰ ਦੱਸਿਆ।
ਕੱਟੀ ਹੈ ਇਹਦੀ ਵੀ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਹੋ ਗਏ ਜੇ ਪੰਦਰਾਂ ਕੁ ਦਿਨ।
ਪੰਦਰਾਂ ਦਿਨ। ਇਸ ਟਾਈਮ ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਚੌਦਾਂ ਕਿਲੋ ਹੋਣਾ ਜੀ,
ਚੌਦਾਂ ਕਿਲੋ ਦੁੱਧ ਵਾ ਜਿਹੜਾ ਤਿਆਰ ਆ।
ਤਿਆਰ ਆ, ਕੋਈ ਵਾਧ ਘਾਟ ਨਹੀਂ, ਕੋਈ ਉੱਨੀ ਇੱਕੀ ਦਾ ਫਰਕ ਨਹੀਂ ਆਊਗਾ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ? ਠੀਕ ਆ।
ਹਾਂਜੀ ਹਾਂਜੀ,
ਆਰਡਰ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ। ਆਹ ਵੇਖੋ ਥਣ, ਗੈਪ ਵੀ ਥਣਾਂ ਦਾ ਚੈੱਕ ਕਰ ਲਓ। ਨਾੜਾਂ ਸਾਰੇ ਹੀ ਹਵਾਨੇ ਤੇ ਵੀ ਆ ਤੇ ਸਰੀਰ ਤੇ ਵੀ ਆ ਜੀ, ਬੜੀਆਂ ਚੰਗੀਆਂ ਚੰਗੀਆਂ, ਪਲੀ ਪੂਰੀ ਐ ਸੋਹਣੀ ਆ ਜੀ।
ਪਲੀ ਝੋਟੀ ਆ, ਸ਼ੌਂਕ ਨਾਲ ਪਾਲੀ ਗਏ ਨੇ।
ਠੀਕ ਆ। ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਇਹਦਾ ਭਾਈ ਇੱਕ ਦਸ ਕਰਦੇ ਜੀ, ਮਾਨ ਤਾਣੀ ਆ ਭਾਈ ਤੁਹਾਡਾ ਸਾਰਾ ਮਾਨ ਤਾਣ।
ਮਾਣ ਤਾਣ ਕਿੰਨਾ ਕਰਨਾ?
ਕਿੰਨਾ ਕਿੰਨਾ?
ਕਰ ਦਈਏ ਦੋ ਹਜ਼ਾਰ ਤੱਕ, ਵੱਧ ਕਰ ਦਈਏ ਚੋਂ
ਤਿੰਨ ਕਰ ਦੋ, ਤਿੰਨ ਕਰ ਦੋ, ਪੰਜ ਸੌ ਹੋਰ ਕਰ ਦੋ,
ਇਹ ਕਿੰਨੇ ਦੀ ਹੋ ਗਈ? ਸੱਤ ਦੀ?
ਸੱਤ ਦੀ ਹੋ ਗਈ ਜੀ।
ਪੰਜ ਸੌ ਕੀਤਾ ਇੱਕ।
ਛੇ ਛੇ ਦੀ ਕਰ ਦੋ ਚਲੋ ਤੁਸੀਂ।
ਪੰਜ ਦੀ ਨਾ ਪੂਰੇ ਦੀ ਕਰ ਦਈਏ?
ਪੰਜ ਦੀ ਕਰ ਦੋ, ਪੰਜ ਦੀ ਕਰ ਦੋ, ਲੈ ਜਾਓ।
ਇੱਕ ਪੰਜ ਦੀ ਜਾਣ ਦੋ ਵੀ ਆਹ ਵੇਖੋ, ਆਹ ਜਿਹੜੀ ਚੀਜ਼ ਲੱਭਣੀ ਨਹੀਂ ਜੇ।
ਆਹ ਵੇਖੋ ਲੇਵਾ ਵੇਖੋ ਇਹਦਾ।
ਇੱਕ ਤੇ ਕਹਿੰਦੇ ਵੀ nili_ravi ਨੂੰ ਪਸੰਦ ਬੜੀ ਦੁਨੀਆ ਕਰਦੀ ਆ, ਜਿੰਨੇ ਵੀ ਭੈਣ ਭਰਾਵਾ ਬਹੁਤ ਪਸੰਦ ਕਰਦੇ ਆ। ਲੇਵਾ ਚੈੱਕ ਕਰੋ ਤੇ ਨਾੜਾਂ ਵੇਖੋ ਸਰੀਰ ਤੇ, ਤੇ ਝੋਟੀ ਦੀ ਕੁਆਲਿਟੀ ਪੂਰੀ ਆ ਜੀ। ਆਹ ਵੇਖੋ ਜੀ, ਮਾਣ ਤਾਂ ਨਹੀਂ ਹੋਊਗਾ ਹੁਣ ਇਹਦੇ ਵਿੱਚੋਂ। ਬੱਚਾ ਵੀ nili_ravi ਦਾ ਵਾ?
ਜਿਹੜਾ ਖੜੂਗਾ ਨਹੀਂ, ਬੱਚਾ ਦੂਜਾ ਕਾਲਾ ਜੀ।
ਬੱਚਾ ਦੂਜਾ ਵਾ, ਠੀਕ ਆ ਜੀ।
ਹੂੰ
ਆਹ ਵੇਖੋ ਜੀ, ਇਹਦਾ ਫਿਕਸ ਹੀ ਆ ਰੇਟ ਹੁਣ ਕਿ ਕਰ ਦੋਗੇ ਛੋੜ ਉਹ ਚੋਂ ਵੀ?
ਕਰ ਦਾਂਗੇ ਛੋੜ, ਉਹ ਚੋਂ ਵੀ ਛੋੜ ਕਰ ਦਾਂਗੇ।
ਫੋਨ ਕਰੇ ਜਿਹਨੂੰ ਪਸੰਦ ਹੋਵੇ ਹਨਾ। ਆ ਇਹਦੇ ਬਾਰੇ ਦੱਸੋ ਜੀ, ਇਹਦਾ ਸੂਆ?
ਇਹਦਾ ਹੋਣਾ ਇਹ ਤੀਜਾ।
ਤੀਜਾ ਸੂਆ, ਠੀਕ ਆ।
ਇਹਦੇ ਥੱਲੇ ਦੁੱਧ ਹੈਗਾ ਜੀ ਠੰਡਾ ਬਾਰਾਂ ਕਿਲੋ।
ਤੋਰੋ। ਬਾਰਾਂ ਕਿਲੋ ਦੁੱਧ। ਆਹ ਵੇਖੋ ਜੀ, ਆਰਡਰ ਇਹਦਾ ਵੀ ਸੋਹਣਾ ਵਾ, ਥਾਣੇ ਦਾ ਵੀ ਚੰਗਾ।
ਗਾਡਰ ਸੋਹਣਾ।
ਸੂਈ ਨੂੰ ਕਿੰਨੇ ਕੁ ਦਿਨ ਲੱਗੇ ਹੋ ਗਏ ਜੀ?
ਸੂਈ ਨੂੰ ਹੋ ਗਏ ਜੀ ਦਸ ਕੁ ਦਿਨ।
ਦਸ ਦਿਨ। ਅਰੇ ਇੱਥੋਂ ਘੁਮਾ ਲਿਆ, ਉਹ ਬਾਹਰ ਗੱਡੀਆਂ ਲੰਘਦੀਆਂ ਫਿਰ ਡਰਦੇ ਆ ਪਸ਼ੂ। ਆ ਜਾਓ। ਦਸ ਦਿਨ ਹੋ ਗਏ ਸੂਈ ਨੂੰ, ਬੱਚਾ ਕੱਟਾ ਆ ਗਿਆ ਇਹਦੇ ਮਗਰ।
ਹਾਂਜੀ, ਕੱਟਾ ਇਹਦੇ ਮਗਰ।
ਲੈ ਜਾਓ ਜੀ। ਮੱਝ ਲਾਸਟ ਤੇ ਹੁਣ ਆਪਾਂ ਗਾਈਆਂ ਦਿਖਾਉਣੀਆਂ।
ਗਾਈਆਂ
ਇੱਕ ਹੋਰ ਹੈਗੀ ਮੱਝ, ਆਹ ਵੇਖੋ ਜੀ, ਕਰੋ ਚੈੱਕ।
ਕਿਹੜੀ ਉਹ ਲਿਆ ਸ਼ਾਹ ਖੋਲਾ ਖੋਲ ਖੋਲਾ ਖੋਲਾ।
ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ ਭਾਈ ਇਹ ਥੱਲੇ ਬਾਰਾਂ ਕਿਲੋ ਹੋਣਾ ਜੀ।
ਬਾਰਾਂ ਕਿਲੋ ਦੁੱਧ ਚਵਾਉਣਾ ਇਹਦੇ ਕੋਲੋਂ ਤੇ ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ
ਹਾਂਜੀ, ਅਠਾਨਵੇਂ ਹਜ਼ਾਰ।
ਅਠਾਨਵੇਂ। ਹਾਂਜੀ,
ਭਾਜੀ ਕਰੀਏ ਥੋੜਾ ਬਹੁਤਾ?
ਕਰ ਦੱਸੋ ਤੁਸੀਂ ਤਾਂ ਯਾਰ ਕੀ ਤੁਹਾਡਾ ਮਾਨ ਤਾਨ ਰੱਖਣਾ, ਜਿੰਨਾ ਤੁਸੀਂ ਕਹਿ ਦੋਗੇ।
ਪੂਰਾ ਪਚਾਨਵੇਂ ਨਾ ਕਰ ਦਈਏ?
ਚਲੋ ਕਰ ਦੋ ਪੂਰਾ ਪਚਾਨਵੇਂ ਕਰ ਦੋ, ਜਾਓ ਤੁਹਾਡਾ ਮਾਨ ਤਾਨ ਰੱਖਿਆ ਜੀ।
ਲਓ ਜੀ, ਆਹ ਵੇਖੋ ਜੀ, ਆਹ ਮੁੱਲੀ ਮੱਝ ਨਹੀਂ ਲੱਭਣੀ, ਦੁੱਧ ਬਾਰਾਂ ਕਿਲੋ ਤਿਆਰ ਆ ਇਸ ਟਾਈਮ ਤੇ ਹਾਜ਼ਰ, ਤੇ ਚਵਾਈ ਵੱਧ ਵੀ ਜਾਊ।
ਚਵਾਈ ਓਕੇ ਰਿਪੋਰਟ ਪੂਰੀ।
ਠੀਕ ਆ, ਆਪਣੀ ਆ ਕੇ ਤਸੱਲੀ ਕਰੇ ਬੰਦਾ ਹਨਾ, ਫੇਰ ਫੇਰ ਖੜੇ।
ਥੋੜਾ ਡਰਦੀ, ਤਸੱਲੀ ਕਰਕੇ ਫੇਰ ਖੜੇ।
ਆਓ ਇੱਕ ਲਾਸਟ ਪੀਸ ਰਹਿ ਗਿਆ, ਆ ਜਾਓ। ਇਹਦਾ ਭਾਜੀ ਸੂਆ ਕਰਵਾ
ਇਹਦਾ ਭਾਈ ਹੋਣਾ ਇਹ ਤੀਜਾ ਸੂਆ ਜੀ।
ਹੈ ਦੀ। ਘੁਮਾਲਾ ਪਾਉ, ਘੁਮਾਲਾ, ਕੋਈ ਨਹੀਂ ਕੋਈ ਨਹੀਂ, ਘੁਮਾਲਾ ਇੱਧਰ ਨੂੰ ਘੁਮਾਲਾ। ਕਿੰਨਾ ਸੂਆ ਦੱਸਿਆ?
ਤੀਜਾ।
ਤੀਜਾ ਸੂਆ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਈ ਇਹ ਥੱਲੇ ਹੋਣਾ ਜੀ ਬਾਰਾਂ ਕਿਲੋ, ਚੌਦਾਂ ਚੌਦਾਂ ਕਿਲੋ ਦੁੱਧ, ਤੁਸੀਂ ਬਾਰਾਂ ਹੀ ਲਾਓ।
ਬਾਰਾਂ ਕਿਲੋ। ਠੀਕ ਆ, ਆ ਜਾ ਬਾਊ, ਲੈ ਆ ਵਾਪਸੀ ਲੈ ਆ।
ਚਵਾ ਚਵਾ ਪੂਰਾ ਟੌਪ ਦਾ ਜਿਹਨੂੰ ਕਹਿੰਦੇ ਕਿ ਨਹੀਂ, ਪੂਰੇ ਟੌਪ ਦਾ ਚਵਾ,
ਠੀਕ ਆ, ਆ ਵੇਖੋ ਜੀ ਇਹਨੇ। ਹਾਂਜੀ, ਐ ਠੰਡੀ ਆ।
ਭਾਵੇਂ ਨਿਆਣਾ ਬਾਹ ਦੋ ਥੱਲੇ।
ਠੀਕ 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 ਆ। ਆ ਵੇਖੋ ਜੀ, ਕੁਆਲਿਟੀ ਪੂਰੀ ਚੰਗੀ ਆ। ਹਵਾਨਾ ਇਹਦਾ ਚੈੱਕ ਕਰ ਲਓ ਜੀ, ਬਹੁਤ ਹੀ ਸੋਹਣਾ ਜੀ। ਆ ਵੇਖੋ ਬੱਚਾ ਮਗਰ ਕੀ ਵੀਰ ਜੀ ਇਹਦੇ?
ਪੂਰੀ ਠੰਡੀ ਮੱਝ ਆ, ਨਿਆਣਾ ਬਾਓ। ਕੱਟਾ ਕੱਟਾ
ਕੱਟਾ ਮਗਰ ਆ ਇਹਦੇ। ਠੀਕ ਆ।
ਹਾਲ ਡੱਬੀ।
ਮੁੱਲ ਭਾਜੀ ਕਿੰਨਾ ਕਰਨਾ ਮੱਝ ਦਾ?
ਮੁੱਲ ਭਾਈ ਪਚਾਸੀ ਹਜ਼ਾਰ ਰੁਪਇਆ ਕਰਦੇ ਜੀ ਉਹਦਾ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਨ ਤਾਨ ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ ਜੀ।
ਬਿਆਸੀ ਦੀ ਨਾ ਜਾਣਦੀ ਹੈ, ਛੋੜ ਕਰ ਦਿਓ ਮੌਕੇ ਤੇ।
ਬਿਆਸੀ ਦੀ ਜਾਣ ਦੇ, ਤੁਹਾਡਾ ਕਹਿਣਾ ਨਹੀਂ ਮੋੜਨਾ, ਛੋਟ ਕਰ ਦਾਂਗੇ।
ਬਾਕੀ ਕਿਸੇ ਵੀਰ ਭਰਾ ਨੂੰ ਕੋਈ ਪਸੰਦ ਹੋਵੇ ਨਾ, ਫੋਨ ਲਾ ਲੇ ਅਗਲਾ ਤੇ ਮਾਣ ਤਾਣ ਹੋਰ ਵੀ ਹੋ ਜਾਊਗਾ।
ਕਿ ਵੀਰ ਨੂੰ ਕੋਈ ਜਿਹੜੀ ਪਸੰਦ ਹੋਵੇ ਚੋ ਕੇ ਖੜੇ ਫੋਨ ਲਾ ਲੇ।
ਵੀਰ ਨੇ ਦਿਲ ਦਇਆ ਕੀਤਾ ਅੱਜ। ਕੱਟਾ ਵੀ ਪਾਉਣਾ ਵੀਰ?
ਝੋਟੀ ਝੋਟੀਆਂ ਝੋਟੀਆਂ
ਆਹ ਵੇਖੋ, murrah ਨਸਲ ਦਾ ਕੱਟਾ ਓਏ, ਵੇਖੋ ਕਿੱਡਾ ਸੋਹਣਾ ਏ। ਇੱਕ ਸਾਲ ਦਾ ਹੋ ਗਿਆ ਪੂਰਾ। ਠੀਕ ਆ।
ਇਹ ਆਪਣਾ ਹੀ ਪਾਲਿਆ ਹੈ?
ਆਪਣਾ ਹੀ ਪਾਲਿਆ।
ਸਿੰਘ ਸੁੰਗ ਬੜਾ ਚੰਗਾ ਇਹਦਾ ਵੀਰ।
ਹਾਂਜੀ।
ਆਹ ਵੇਖੋ, ਤੇ ਇਹ ਕਿੰਨੇ ਦਾ ਦੇਣਾ ਵੀਰ?
ਇਹ ਪੈਂਤੀ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ।
ਹੂੰ।
ਛੋਟ ਕਰ ਦਈਏ ਖੁੱਲੀ ਇਹ ਚੋਂ?
ਛੋੜ ਖੁੱਲੀ ਕਰ ਦੋ, ਜਿੰਨੀ ਕਰਨੀ ਕਰ ਦੋ ਤੁਸੀਂ।
ਤੀਹ ਦਾ ਕਰ ਦਈਏ?
ਤੀਹ ਦਾ ਕਰ ਦੋ।
ਦੇਣਾ ਸਾਂਭਣ ਵਾਲੇ ਨੂੰ ਆ, ਜਿੰਨੇ ਜਿੰਨੇ ਤੇ ਰੱਖਣਾ ਵਾ ਸਾਂਭਣ ਵਾਲਾ ਲੈ ਜੇ।
ਸਾਂਭਣ ਵਾਲੇ ਨੂੰ, ਸਾਂਭਣ ਵਾਲੇ ਨੂੰ ਦੇਣਾ, ਕਿਉਂਕਿ ਅਸੀਂ ਵੀ ਸਾਂਭਿਆ, ਸਾਂਭ ਸਾਂਭ ਰੱਖਿਆ ਅਸੀਂ।
ਤੀਹ ਹਜ਼ਾਰ ਚੋਂ ਵੀ ਮਾਨਤਾਨ ਮੌਕੇ ਤੇ ਹੋ ਜਾਊਗਾ, ਕੋਈ ਫੋਨ ਕਰੇ।
ਮੋ
ਕੱਟਾ ਬਹੁਤ ਹੀ ਚੰਗਾ ਵਾ, ਇਹ ਵੱਡਾ ਮਾਲੀ ਬਣੂਗਾ।
ਹਾਂਜੀ, ਸਾਡੇ ਮਾਂ ਨੇ ਤੇ ਪੱਚੀ ਕਿਲੋ ਚਵਾਇਆ ਜੀ, ਢਾਈ ਲੱਖ ਦੀ ਮੱਝ ਲਿਆਂਦੀ ਸੀ।
ਇਹਦੀ ਮਾਂ ਨੇ ਦੁੱਧ ਕਿੰਨਾ ਕੁ ਚਵਾਇਆ? ਅੱਛਾ ਅੱਛਾ, ਢਾਈ ਲੱਖ ਦੀ ਮਾਂ ਇਹਦੀ ਵਿਕੀ।
ਹਾਂਜੀ,
ਠੀਕ ਹੈ ਠੀਕ ਹੈ, ਕੱਟਾ ਬਹੁਤ ਚੰਗਾ ਜੀ। ਵੈੜਾਂ ਦਿਖਾਈਏ ਹੁਣ ਜੀ।
ਵੈੜਾਂ ਦਿਖਾਈਏ।
ਆਹ ਵੇਖੋ ਜੀ, ਆਹ ਵੈੜ ਆ ਇੱਕ। ਐਨੂੰ ਐਨੂੰ ਤੋਰ ਮੇਰਾ ਵੀਰ, ਇੱਧਰ ਨੂੰ ਇੱਧਰ ਨੂੰ ਗਲੀ 'ਚ ਤੋਰ।
ਗਲੀ 'ਚ ਤੋਰ।
ਆਹ ਵੇਖੋ, ਕੱਦ ਕਾਠ ਚੈੱਕ ਕਰੋ।
ਤੀਹ ਕਿਲੋ ਦੀ ਗਰੰਟੀ ਜੇ ਇਹਦੀ।
ਅੱਛਾ, ਤੀਹ ਕਿਲੋ ਦੀ। ਹੁਣ ਦੁੱਧ ਕਿੰਨਾ ਤਿਆਰ ਆ ਇਹਦੇ ਕੋਲ?
ਦੁੱਧ ਦੇ ਥੱਲੇ ਤੇਈ ਚੌਵੀ ਕਿਲੋ ਠੰਡਾ ਤਿਆਰ ਜੇ ਇਸ ਟਾਈਮ ਤਿਆਰ ਆ।
ਠੰਡਾ ਤਿਆਰ ਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਹੋ ਗਏ ਜੇ ਦਸ ਪੰਦਰਾਂ ਦਿਨ।
ਦਸ ਪੰਦਰਾਂ ਦਿਨ ਸੂਈ ਨੂੰ ਹੋ ਗਿਆ। ਕੱਦ ਕਾਠ ਬੇਲ ਵੇਖ ਲਓ, ਜਰਸੀ ਕ੍ਰਾਸ ਦੇ ਵਿੱਚ ਆ ਸ਼ਾਹੀ ਵਾਲ ਦੇ ਨਾਲ ਹਨਾ।
ਹਜੇ ਮੈਲਾ ਮਾਰਦੀ ਆ। ਠੰਡੀ ਠੰਡੀ ਜੇ।
ਤੇ ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਰੱਸੀ ਪਾ ਕੇ, ਰੱਸੀ ਪਾ ਕੇ, ਰੱਸੀ ਤੋਂ ਬਗੈਰ ਕੋਈ ਨਹੀਂ ਚਾਹੁੰਦਾ ਮੈਂ।
ਲੈ ਵੀਰ ਬੰਦੇ ਤਾਂ ਨਾੜਾਂ ਦੇਖੋ ਕਿੱਡੀਆਂ ਮੋਟੀਆਂ ਮੋਟੀਆਂ ਲੱਗੀਆਂ ਹਵਾਨੇ ਦੇ ਨਾਲ। ਐ ਟਾਈਮ ਤੇ ਤੇਈ ਚੌਵੀ ਕਿਲੋ ਦੁੱਧ ਤਿਆਰ ਆ ਜਿਹੜਾ ਹਨਾ।
ਤਿਆਰ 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 ਜਿਹਨੂੰ ਕਹਿੰਦੇ।
ਬੱਚਾ ਮਗਰ ਕੀ ਇਹਦੇ ਵੀਰ?
ਵੱਛੀ,
ਵਸ਼ੀ ਮਗਰ,
ਵੱਛੀ ਵੀ ਇਹਦੇ ਵਰਗੋਂ ਪੂਰੀ ਲੰਮੀ ਵੇਲਦੀ ਆ।
ਲੰਬੀ ਬੇਲ ਦੀ। ਠੀਕ ਆ, ਵਸ਼ੀ ਵੀ ਚੰਗੀ ਆ। ਆ ਵੇਖੋ ਜੀ, ਠੀਕ ਆ। ਤੇ ਵੀਰ ਜੀ ਇਹਦਾ ਮੁੱਲ ਕਿੰਨਾ ਕਰਨਾ ਵਾ?
ਅੱਸੀ ਹਜ਼ਾਰ ਕਰਦੇ ਜੀ।
ਮਾਣ ਤਾਣ
ਮਾਨ ਤਾਨ ਕਰ ਦਾਂਗੇ ਜਿਹੜਾ ਆਊਗਾ ਵੀਰ।
ਕਰ ਦਈਏ ਹੁਣੇ, ਮੈਂ ਕਿਹਦੇ ਨਾਲ ਲੱਗਦੇ ਕਰ ਦਈਏ ਤਿੰਨ ਹਜ਼ਾਰ ਦਾ,
ਦੱਸੋ ਤੁਸੀਂ ਕਿੰਨਾ ਕਰ ਦਈਏ? ਕਰ ਦੋ ਚਾਰ ਹਜ਼ਾਰ ਦਾ ਕਰ ਦੋ।
ਪੰਜ ਦਾ ਹੀ ਜਾਣਦੇ, ਪਚੱਤਰ ਦੀ ਜਾਣਦੇ ਪੂਰੇ ਛੋੜ ਕਰ ਦਿਓ।
ਛਿਹੱਤਰ ਪਝੱਤਰ ਦੀ ਜਾਣ ਦੋ, ਪਝੱਤਰ ਦੀ ਜਾਣ ਦੋ, ਤੁਹਾਨੂੰ ਛੋਟ ਛੋਟ ਕਰ ਦਾਂਗੇ ਜਿਹੜਾ ਵੀਰ ਆਊਗਾ।
ਆਹ ਵੇਖੋ ਜੀ, ਵੈੜ ਪੂਰੀ ਸੋਹਣੀ ਆ, ਥਣ ਵੀ ਚੰਗਾ, ਬੇਲ ਵੀ ਲੰਮੀ ਹੈ ਜੀ।
ਸੋਹਣੀ ਵੈੜ ਆ, ਵੇਲ ਵੀ ਲੰਮੀ,
ਆਹ ਵੇਖੋ ਜੀ। ਤੇ ਬਾਕੀ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦੇ, ਜੇ ਵੀਰ ਨੇ ਤੇਈ ਲੀਟਰ ਦੁੱਧ ਦੱਸਿਆ ਨਾ, ਹੋ ਸਕਦਾ ਤੁਹਾਡੇ ਘਰ ਜਾ ਕੇ ਤੀਹ ਲੀਟਰ ਕਹਿੰਦਾ ਵਾ, ਤੀਹ ਲੀਟਰ ਹੀ ਕਰ ਜੇ, ਕਿਉਂ ਇੱਕੇ ਜਗ੍ਹਾ ਤੇ ਵਧੀਆ ਰਹਿੰਦੀਆਂ ਸੀ।
ਇੱਕੋ ਜਗ੍ਹਾ, ਸਹੀ ਗੱਲ।
ਤੋਰੇ ਫੇਰੇ ਦਾ ਫਰਕ ਪੈ ਜਾਂਦਾ ਵਾ, ਜਗ੍ਹਾ ਬਦਲਣ ਦਾ ਫਰਕ ਪੈ ਜਾਂਦਾ ਹਨਾ ਜੀ।
ਨਾਲੇ ਉਹ ਜਗ੍ਹਾ ਦਾ ਫਰਕ ਪੈ ਜਾਂਦਾ, ਇੱਥੇ ਗਰਮੀ ਹੁੰਦੀ ਨਾ ਥੋੜੀ ਜਿਹੀ, ਖੁੱਲੇ ਥਾਂ ਤੇ ਡੰਗਰ ਉਦਾਂ ਖੁਸ਼ ਰਹਿੰਦਾ।
ਜੀ ਜੀ ਜੀ, ਠੀਕ ਆ। ਆਹ ਵੇਖੋ, ਇਹ ਵੀ ਜਰਸੀ ਆ।
ਹਾਂਜੀ, ਜਰਸੀ ਵਾ ਪਹਿਲਾ ਸੂਆ ਜੇ, ਸਾਡੇ ਘਰ ਦੀ ਵੱਛੀ ਤਿਆਰ ਹੋਈ ਏ।
ਸੂਆ ਵੀਰ ਜੀ ਇਹਦਾ ਕਿੰਨਾ? ਅੱਛਾ, ਪਹਿਲਾ ਸੂਆ ਹੀ ਸੂਈ ਆ।
ਪਹਿਲਾ ਸੂਆ ਸੂਈ ਆ, ਕੱਦ ਕਾਠ
ਕੱਦ ਕਾਠ ਚੰਗਾ ਵੱਡਾ ਇਹਦਾ ਵੀਰ, ਹੈ ਫਿਕਸ ਆਰਡਰ ਵਾਲੀ ਆ ਹਨਾ।
ਹਾਂਜੀ।
ਠੀਕ ਆ, ਜਰਸੀ ਦੇ ਵਿੱਚ ਕ੍ਰਾਸ ਆ ਥੋੜੀ, ਕੱਦ ਕਾਠ ਪੱਖੋਂ ਬਹੁਤ ਵੱਡੀ ਆ। ਤੇ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਜੀ
ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ ਇਸ ਟਾਈਮ ਤੇ।
ਤਿਆਰ ਇਸ ਟਾਈਮ।
ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਸੂਈ ਨੂੰ ਹੋ ਗਈ ਆ ਪੰਜ ਪੰਜ ਕੁ ਦਿਨ ਹੋਏ ਜੀ।
ਪੰਜ ਕੁ ਦਿਨ ਹੋ ਗਏ ਆ। ਠੀਕ ਆ, ਤੋਰ ਤੇ ਵੀਰਾਂ ਨੂੰ ਬੰਨ ਦੇ। ਪੰਜ ਦਿਨ। ਬੱਚਾ ਕੀ ਮਗਰ?
ਵੱਛੀ,
ਵੱਛੀ ਇਹਦੇ ਮਗਰ ਆ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਵਾਧ ਘਾਟ ਨਹੀਂ ਆ, ਇੱਕ ਪਰਸੈਂਟ ਵੀ ਕੋਈ ਵਾਧ ਘਾਟ ਨਹੀਂ, ਸਾਰੇ ਥਣ ਬਰਾਬਰ।
ਠੀਕ ਆ,
ਤੁਹਾਨੂੰ ਦੱਸਿਆ ਚਵਾ ਕੇ ਦਾਂਗੇ, ਗਰੰਟੀ ਨਾਲ ਦਾਂਗੇ, ਪਤਾ ਲੱਗੇ ਕਿਸੇ ਨੇ ਡੰਗਰ ਵੇਚਿਆ ਸੀ।
ਹਾਂਜੀ ਜੀ। ਠੰਡੀ ਧੀਰੀ ਆ ਜੀ, ਵੇਖੋ।
ਠੰਡੀ ਧੀਰੀ। ਫਿਰ ਇੱਕ ਇਹ ਵੀ ਗੱਲ ਹੈਗੀ ਜੀ, ਸਾਡੇ ਰਹਿੰਦੀਆਂ ਬੱਧੀਆਂ, ਸਾਡੇ ਰਹਿੰਦੀਆਂ ਬੱਧੀਆਂ, ਜੇ ਕੋਈ ਲੈ ਗਿਆ ਠੰਡੇ ਥਾਂ ਨਾਲ, ਜਿੱਦਾਂ ਕਿਸੇ ਨੇ ਲੋਕਾਂ ਨੇ ਦਰਖਤ ਦੁਰਖਤ ਲਾਏ ਹੁੰਦੇ ਆ, ਉੱਥੇ ਜਾ ਕੇ ਬਦੋ ਬਦੀ ਇਹਨੇ ਦੁੱਧੋਂ ਵਧਣਾ।
ਤੇ ਵੀਰ ਜੀ ਹਾਂਜੀ, ਅੱਛਾ, ਹਾਂ, ਮਤਲਬ ਇਹ ਜਗ੍ਹਾ ਬਦਲ ਗਈ, ਹਵਾ ਪਾਣੀ ਖੁੱਲਾ ਮਿਲ ਗਿਆ, ਤੁਰਨਾ ਫਿਰਨਾ ਹੋ ਗਿਆ ਡੰਗਰ, ਇਹ ਆ ਵੀ ਉਵੇਂ ਹੀ ਖੁਸ਼ ਹੋ ਜਾਂਦਾ।
ਜਗ੍ਹਾ ਹਵਾ ਹਵਾ ਪਾਣੀ ਖੁੱਲਾ ਮਿਲ ਗਿਆ ਤੇ ਬਸ ਡੰਗਰ ਖੁਸ਼ ਹੋ ਜਾਂਦਾ ਉਹਦੇ ਨਾਲ, ਦੋ ਦੋ ਕਿਲੋ ਵੱਧ
ਹਾਂ, ਇਹ ਵੀ ਜਗ੍ਹਾ ਇਹ ਆ ਕਿ ਇੱਕ ਥਾਂ ਬੱਝੀ ਰਹਿਣ ਦਾ ਕਰਕੇ ਵੀ ਥੋੜਾ ਜਿਹਾ ਫਰਕ ਪੈ ਜਾਂਦਾ।
ਬੱਜੀ ਰਹਿਣ ਦਾ ਕਰਕੇ। ਗਰਮੀ ਵੀ ਬਹੁਤ ਹੈ, ਗਰਮੀ ਕਰਕੇ ਘਟੇ ਡੰਗਰ ਦੁੱਧ।
ਹਾਂਜੀ, ਤੇ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਕਰਦੇ ਜੀ, ਮਾਣ ਤਾਨ ਕਰ ਦਾਂਗੇ ਜੀ।
ਮਾਣ ਤਾਣ ਕਿੰਨਾ ਕਰ ਦੋਗੇ?
ਤੁਸੀਂ ਤਿੰਨ ਹਜ਼ਾਰ ਕਰ ਦਿਓ, ਤੁਸੀਂ ਬਾਹਠ ਦੀ ਕਰ ਦਿਓ ਪੱਕੀ ਡਨ, ਉਹ ਚੋਂ ਵੀ ਛੋਟ ਕਰ ਦਾਂਗੇ।
ਕਰ ਦਈਏ ਦੋ ਹਜ਼ਾਰ ਦਾ ਕਿ ਨਹੀਂ? ਸੱਠ ਦੀ ਨਾ ਕਰ ਦਈਏ ਪੂਰੇ ਦੀ?
ਸੱਠ ਦੀ ਕਰ ਦਿਓ, ਛੋਟ ਵੀ ਕਰ ਦਾਂਗੇ, ਸੌ ਰੁਪਿਆ ਕਰੋ।
ਛੋੜ ਕਰ ਦਿਓ, ਭਾਵੇਂ ਸੌ ਰੁਪਈਏ ਕਰਿਓ ਮੁੜ ਕੇ। ਆਹ ਵੇਖੋ ਜੀ, ਬਹੁਤ ਹੀ ਚੰਗੀ ਵਹਿੜ ਆ, ਸੋਹਣੀ ਸੁਨੱਖੀ ਪੂਰੀ ਆ ਤੇ ਪਹਿਲਾ ਸੂਆ ਸੂਈ ਆ ਜੀ, ਮਗਰ ਵੀ ਵੱਛੀ ਤੇ ਹੈ ਵੀ ਠੰਡੀ ਢੀਰੀ ਆ। ਆਹ ਵੇਖੋ, ਤੇ ਤੁਸੀਂ ਲੈਣ ਇੱਕ ਹੋਣਾ ਲੈ ਕੇ ਤੁਸੀਂ ਦੋ ਜਾਣੀਆਂ ਵਾ। ਆਹ ਵੇਖੋ ਜੀ, ਇਹਦਾ ਵੀਰ ਜੀ ਸੂਆ ਕਿੰਨਵਾਂ?
ਇਹਦਾ ਪਹਿਲਾ ਸੂਆ ਜੀ
ਪਹਿਲਾ ਸੂਆ ਸੂਈ ਆ। ਕਿੰਨੇ ਕੁ ਦਿਨਾਂ ਦਾ ਸੂਆ ਹੋ ਗਿਆ?
ਹੋ ਗਿਆ ਇਹ ਪੰਦਰਾਂ ਕੁ ਦਿਨਾਂ ਦਾ।
ਪੰਦਰਾਂ ਦਿਨਾਂ ਦਾ। ਤੇ ਦੁੱਧ ਇਸ ਟਾਈਮ ਤੇ?
ਦੁੱਧ ਇਹਦੇ ਥੱਲੇ ਪੰਦਰਾਂ ਕਿਲੋ ਠੰਡਾ, ਜਿਹਨੂੰ ਕਹਿੰਦੇ ਨੇ ਠੰਡਾ ਦੁੱਧ, ਚਿੱਟਾ ਦੁੱਧ।
ਹਾਂਜੀ,
ਫਿਰ ਇਹਦਾ ਇਹ ਗਾਈਆਂ ਦਾ ਪੀਲਾ ਹੁੰਦਾ ਤਾਂ ਚਿੱਟਾ ਦੁੱਧ ਆ।
ਜਰਸੀ ਕ੍ਰਾਸ ਆ ਵੀ ਹਨਾ, ਸੋਹਣੀ ਆ ਜਿੰਨੇ ਵੀ ਆ, ਥਣ ਬੜਾ ਸੋਹਣਾ ਲੱਗਾ ਇਹਨੂੰ।
ਹਾਂਜੀ, ਸੋਹਣੀ ਥਣ ਪਸਮ ਕੇ ਪੂਰਾ ਕੱਢਦੀ ਆ, ਭਾਵੇਂ ਬਰਾ ਪਿਛਲੀ ਨਾ ਪਿਛਲੀ ਚਵੋ, ਕੁਆਲਿਟੀ ਵਿਖਾਓ ਇਹਦੀ।
ਠੀਕ ਆ, ਆਹ ਵੇਖੋ ਕੁਆਲਿਟੀ, ਕੁਆਲਿਟੀ ਦਿਖਾਈਏ ਇਹਦੀ ਥਣਾਂ ਦੀ। ਆਹ ਵੇਖੋ, ਸੂਆ ਪਹਿਲਾ ਹੀ ਸੂਈ ਆ, ਮੂੰਹ ਫੇਸ ਕੁਆਲਿਟੀ ਬੜੀ ਚੰਗੀ ਆ।
ਮੂੰਹ ਵੇਖੋ, ਮੂੰਹ ਵੇਖੋ, ਨਿੱਕਾ ਜਿਹਾ
ਲੈ ਜਾ ਵੀਰ ਲੈ ਜਾ, ਫਿਕਸ ਆਰਡਰ ਵਾਲੀ ਆ, ਥਣ ਵੀ ਵਿਰਲਾ ਦੇ ਲੱਗਾ।
ਨਿੱਕਾ ਜਿਹਾ ਮੂੰਹ ਸਿਕਸ ਸਾਡੇ ਪੈਰ ਨਹੀਂ ਪੁੱਟਦੀ ਜਦੋਂ ਚੋਣ ਚੋਈਏ, ਭਾਵੇਂ ਲੱਸੀ ਪਾਓ ਭਾਵੇਂ ਨਾ ਪਾਓ।
ਠੀਕ ਆ ਜੀ। ਤੇ ਇਹਦਾ ਵੀਰ ਜੀ ਮੁੱਲ?
ਇਹਦਾ ਤਰੇਹਠ ਕਰਦੇ ਜੀ,
ਠੀਕ ਆ। ਤੇ ਮਾਣ ਦਾਣ
ਦੋ ਹਜ਼ਾਰ ਕਰ ਦਾਂਗੇ।
ਇਹ ਵੀ ਸੱਠ ਦੀ ਨਾ ਜਾਣਦੀ ਹੈ।
ਸੱਠ ਦੀ ਜਾਣ ਦੋ, ਸੱਠ ਦੀ ਜਾਣ ਦੋ ਛੋਟ।
ਆਹ ਵੇਖੋ ਜੀ, ਤੇ ਬਾਕੀ ਬਹੁਤ ਹੀ ਚੰਗੀਆਂ। ਹੋਰ ਵੀਰ ਜੀ ਹੈਗਾ ਕੋਈ ਪਸ਼ੂ? ਅੱਛਾ, ਇੱਕ ਮੱਝ ਹੋਰ ਹੈਗੀ ਆ, ਠੀਕ ਆ, ਉਹ ਵੀ ਦਿਖਾ ਦਈਏ। ਤੋਰੋ ਫਿਰ ਉਹਨੂੰ ਵੀ। ਆਹ ਵਾ, ਇਹ ਵੀ ਮੱਝ ਵੱਡੀ ਹੈ ਜੀ। ਇਹ ਬੂਰੀ ਆ ਕਿ ਇਹਦਾ ਰੰਗ ਹੀ ਇਦਾਂ ਦਾ ਵਾ?
ਰੰਗ ਅੰਦਰ ਬੱਜੀ ਬੱਜੀ ਦਾ ਲਾਲ ਹੋ ਗਿਆ।
ਅੱਛਾ, ਅੰਦਰ ਵੱਜ ਕੇ ਇਦਾਂ ਹੋ ਗਿਆ ਰੰਗ।
ਪੰਜ ਕੁ ਦਿਨ ਖੜਦੀ ਸੂਣ ਨੂੰ, ਵੀਹ ਕਿਲੋ ਦੀ ਗਰੰਟੀ ਦਾਂਗੇ।
ਠੀਕ ਆ, ਵੀਹ ਕਿਲੋ ਬਾਹਰ ਨੂੰ ਕੱਢ ਵੀਰ ਇਹਨੂੰ। ਅੱਛਾ, ਤਿੰਨ ਸੂਏ ਹੋ ਗਏ ਤੁਹਾਡੇ ਕੋਲ ਹੀ ਆ।
ਹੂੰ
ਆਹ ਵੇਖੋ ਜੀ,
ਫਿਰ ਕੱਟੀ ਦਊਗੀ, ਇਹ ਨਹੀਂ ਕੱਟਾ।
ਠੀਕ ਆ, ਪੂਰੀ ਵੱਡੀ ਆ। ਤੇ ਦੁੱਧ ਵੀਰ ਕਿੰਨਾ ਕੁ ਚਵਾਉਂਦੀ ਰਹੀ ਹੈ?
ਹੂੰ ਦੁੱਧ ਬਾਈ ਕਿਲੋ ਚਵਾਉਂਦੀ ਰਹੀ ਹੈ, ਵੀਹ ਬਾਈ ਕਿਲੋ ਠੰਡਾ ਜਿਹਨੂੰ ਕਹਿੰਦੇ ਨਾ, ਅਸੀਂ ਤਾਂ ਹੀ ਘਰ ਰੱਖੀ ਹੈ।
ਅੱਛਾ, ਵੀਹ ਬਾਈ ਕਿਲੋ ਦੁੱਧ ਚਵਾਉਂਦੀ ਆ ਇਹ।
ਹਾਂਜੀ,
ਠੀਕ ਆ। ਦਿਨ ਕਿੰਨੇ ਲੈ ਜੂ?
ਦਿਨ ਪੰਜ ਲੈ ਜਾਊ, ਦਿਨ ਇਹਦੇ ਹੋ ਗਏ ਪੂਰੇ, ਉੱਤੇ ਇਹਦੀ ਮਰਜ਼ੀ ਜਿੰਨੇ ਖੜਨੇ।
ਆਹ ਵੇਖੋ ਜੀ, ਵਹਿੜਾ ਵਹਿੜਾ ਊਂ ਠੰਡੀ ਆ ਗਈ। ਆਹ ਵੇਖੋ, ਤੇ ਕਈ ਕਿਸੇ ਨੇ ਬੁਰੀ ਵੀ ਕਹਿ ਦੇਣਾ ਸੀ ਇਹਨੂੰ।
ਉਹ ਅੰਦਰ ਬੱਧੀ ਬੱਧੀ ਲਾਲ ਹੈਗੀ ਆ।
ਹਾਂ, ਲੈ ਜਾ ਲੈ ਜਾ ਵੀਰ ਲੈ ਜਾ, ਬੰਦ
ਚੱਲ ਚੱਲ ਪੁੱਤ ਅੰਦਰ।
ਵੀ। ਬਾਈ ਕਿਲੋ ਪਹਿਲਾਂ ਚਵਾਇਆ ਇਹਨੇ ਤੇ ਚੌਥੇ ਸੂਏ ਸੂਣੀ ਆ ਇਹ।
ਆਹ ਵੇਖੋ ਜੀ, ਕੱਦ ਕਾਠ ਵੱਲੋਂ ਤੇ ਪੂਰੀ ਐ ਵਜਨ ਵਾਲੀ ਆ, ਵੇਖ ਸਕਦੇ ਆ। ਆਹ ਵੇਖੋ, ਪੰਜ ਦਿਨ ਲੈ ਜੂਗੀ ਇਹ। ਐਰਕਾ ਵੀਰ ਕਿੰਨਾ ਕੁ ਦੁੱਧ ਚਵਾਊ ਇਹ?
ਯਾਰ ਕੀ ਇੰਨਾ ਹੀ ਚਵਾਊ, ਯਾਰ ਕੀ ਵੱਧ ਹੀ ਚਵਾਊਗੀ, ਸੇਵਾ ਬਹੁਤ ਕੀਤੀ ਇਹਦੀ।
ਬਣਦੀ ਬੁਣਦੀ ਚੰਗਾ ਜਦੋਂ ਤਿਆਰ ਹੋਵੇ।
ਚੰਗਾ ਬਣਦੀ ਜਿਹਨੂੰ ਕਹਿੰਦੇ ਨਾ, ਚੰਗਾ ਬਣਦੀ ਜਿਹਨੂੰ।
ਠੀਕ, ਥਣਾ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਵਾਧ ਘਾਟ ਨਹੀਂ ਆਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆਊਗਾ।
ਠੀਕ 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 ਹੈ, ਠੀਕ ਹੈ। ਬਾਕੀ ਇਹ ਨਾ ਕੋਈ ਕਹਿ ਲੈ ਵੀ ਛੋਟੀ ਆ, ਬਹੁਤ ਵੱਡੀ ਆ ਮੱਝ ਜੀ। ਆਹ ਵੇਖੋ, ਕੱਦ ਕਾਠ ਵੀ ਚੰਗਾ ਵਾ ਤੇ ਬੇਲ ਵੀ ਕਾਫੀ ਲੰਮੀ ਆ। ਤੇ ਹਾਂਜੀ ਵੀਰ ਜੀ, ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਇੱਕ ਪੰਜ ਕਰਦੇ ਜੇ।
ਇੱਕ ਪੰਜ ਚ ਛੋਟ ਕਰ ਦੋਗੇ?
ਛੋਟ ਕਰ ਦਾਂਗੇ ਜੀ,
ਜਿੰਨੀ ਤੁਸੀਂ ਕਹੋਗੇ ਇਹ ਚੋਂ ਤੁਹਾਡੀ ਮਾਨਤਾ।
ਪੂਰੇ ਦੀ ਕਰ ਦੋ ਫੇਕੇ,
ਪੂਰੇ ਦੀ ਕਰ ਦਿੰਦੇ, ਪੂਰੇ ਦੀ ਕਰ ਦਿੰਦੇ।
ਚਲੋ ਪੂਰੇ ਦੀ
ਉਹ ਚੋਂ ਵੀ ਮੌਕੇ ਤੇ ਆਪਣੀ ਮਰਜ਼ੀ
ਮੌਕੇ ਤੇ ਕੋਈ ਵੀਰ ਆ ਜੇ ਸਾਡਾ, ਕੋਈ ਭਰਾ ਸਾਡਾ ਸੱਜਣ ਟੱਕਰ ਜੇ,
ਉਹ ਚੋਂ ਮੌਕੇ ਤੇ ਛੋਟ ਕਰ ਦਾਂਗੇ।
ਜੀ।
ਉਹਨੂੰ ਵੀ ਪੂਰਾ ਮਾਨ ਤਾਨ ਕਰਾਂਗੇ ਉਹਦਾ।
ਜੀ ਠੀਕ ਠੀਕ ਹੈ, ਠੀਕ ਹੈ।
ਪੰਜ ਸੌ ਹਜ਼ਾਰ ਉਹ ਚੋਂ ਵੀ ਛੋਟ ਕਰ ਦਾਂਗੇ ਉਦੋਂ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਾ ਮੇਰਾ ਵੀਰ ਜਿਹੜਾ ਵੀ ਆਵੇ ਆਪਣੀ ਤਸੱਲੀ ਕਰਕੇ ਖੜੇ।
ਵਾਹ, ਬਾਕੀ ਵੀਰਾਂ ਦਾ ਪਿਆਰ ਹੀ ਚਾਹੀਦਾ ਵਾ।
ਠੀਕ ਆ, ਸਹੀ ਆ।
ਹਾਂਜੀ।
ਤੇ ਆਹੀ ਪਸ਼ੂ ਸੇਲ ਕਰਨੇ ਆ, ਤਕਰੀਬਨ ਦਸ ਪਸ਼ੂ ਆਪਾਂ ਦਿਖਾਏ ਹੋਣੇ ਆ। ਤੇ ਆ ਕੇ ਆਪਣੀ ਤਸੱਲੀ ਕਰਕੇ ਸੂਏ ਸਵਾਏ ਡੰਗਰ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਨੂੰ ਥਾਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਤਕਰੀਬਨ ਅੱਜ ਆਪਾਂ ਇੱਕ ਹੀ ਗੱਭਣ ਦਿਖਾਈ, ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।